ਲੋਕ ਸਭਾ ਹਲਕਾ ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪਰਨੀਤ ਕੌਰ ਵੱਲੋਂ ਆਪਣਾ ਚੋਣ ਪ੍ਰਚਾਰ ਲਗਾਤਾਰ ਤੇਜ਼ ਕੀਤਾ ਜਾ ਰਿਹਾ ਹੈ। ਪਰਨੀਤ ਕੌਰ ਨੇ ਅੱਜ ਵਿਧਾਨ ਸਭਾ ਹਲਕਾ ਨਾਭਾ ਵਿਖੇ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਹਿੱਸਾ ਲਿਆ। ਪਰਨੀਤ ਕੌਰ ਦਾ ਬਾਜ਼ਾਰ ਵਿੱਚ ਦੁਕਾਨਦਾਰਾਂ ਨੇ ਭਰਵਾਂ ਸਵਾਗਤ ਕੀਤਾ।
ਵੋਟਰਾਂ ਦਾ ਧੰਨਵਾਦ ਸਭ ਤੋਂ ਪਹਿਲੇ, ਔਰ ਜਿਸ ਜੋਸ਼ ਨਾਲ ਅੱਜ ਨਾਲ ਚੱਲੇ ਨੇ, ਇਸੀ ਜੋਸ਼ ਨਾਲ ਪਹਿਲੀ ਤਰੀਕ ਤੱਕ ਘਰ ਘਰ ਜਾ ਕੇ ਪਹਿਲੀ ਨੂੰ ਵੋਟਾਂ ਪਵਾਉਣ ਔਰ ਮੋਦੀ ਦੀ ਸਰਕਾਰ ਲੈ ਕੇ ਆਉਣ।
ਅ, ਕਿਸ ਤਰ੍ਹਾਂ ਚੱਲ ਰਿਹਾ ਚੋਣ ਪ੍ਰਚਾਰ? ਕਾਫੀ ਅ, ਕੁਝ ਦਿਨ ਬਾਕੀ ਰਹਿ ਗਏ, ਲੱਗਦਾ ਕੀ ਲੱਗਦਾ ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਬੀਜੇਪੀ ਸਟਰੋਂਗ ਨਜ਼ਰ ਆ ਰਹੀ ਹੈ ਜੀ?
ਅਸੀਂ ਸਾਰੇ ਹਲਕਿਆਂ 'ਚ ਜਾ ਰਹੇ ਹਾਂ, ਪੂਰਾ ਪ੍ਰਚਾਰ ਚੱਲ ਰਿਹਾ ਹੈ ਔਰ ਵਧੀਆ ਹੁੰਗਾਰਾ ਮਿਲ ਰਿਹਾ ਹੈ।
ਪਿੰਡਾਂ ਦੇ ਵਿੱਚ ਕਿਉਂ ਨਹੀਂ ਜਾ ਰਹੇ? ਜੋ ਕਿਸਾਨਾਂ ਦਾ ਵੀ ਦਾਅਵਾ ਵੀ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਵੜਨ ਨਹੀਂ ਦੇਣਾ। ਕਿਸ ਤਰ੍ਹਾਂ ਪ੍ਰਚਾਰ ਕਰੋਗੇ? ਕੀ ਪਲੈਨਿੰਗ ਕੀ ਹੈ?
ਦੇਖੋ, ਸਾਡੇ ਬੰਦੇ ਜਾ ਰਹੇ ਨੇ, ਘਰ ਘਰ ਜਾ ਰਹੇ ਨੇ, ਲੋਕ ਤਿਆਰ ਹੈ ਵੋਟ ਪਾਉਣ ਨੂੰ ਔਰ ਵੋਟਾਂ ਪੈਣਗੀਆਂ।
ਤੁਸੀਂ ਕਦੋਂ ਜਾਓਗੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ?
ਮੈਂ ਕਈ ਪਿੰਡਾਂ 'ਚ ਜਾ ਕੇ ਆਈ ਹਾਂ, ਕੱਲ੍ਹ ਵੀ ਜਾ ਕੇ ਆਈ ਹਾਂ, ਪਰਸੋਂ ਵੀ ਜਾ ਕੇ ਆਈ ਹਾਂ ਔਰ ਜਿੱਥੇ ਜਿੱਥੇ ਮੈਂ ਜਾ ਸਕਦੀ ਹਾਂ ਪੂਰੇ ਪ੍ਰੋਗਰਾਮ ਹੋ ਰਹੇ ਨੇ ਔਰ ਹਰ ਇੱਕ ਪਿੰਡ ਤਾਂ ਮੁਮਕਿਨ ਨਹੀਂ ਹੈ ਕਿਉਂਕਿ ਬਹੁਤ ਜ਼ਿਆਦਾ ਹੈ, ਟਾਈਮ ਨਹੀਂ, ਪਰ ਪਿੰਡਾਂ ਹਰ ਇੱਕ ਪਿੰਡ ਨੂੰ ਮੈਂ ਜਾਣਦੀ ਹਾਂ, ਮੈਨੂੰ ਹਰ ਇੱਕ ਪਿੰਡ 'ਚ ਜਾਣਦੇ ਨੇ, ਮੈਂਨੇ ਕੰਮ ਕੀਤੇ ਹੋਏ ਨੇ ਔਰ ਜ਼ਰੂਰ ਲੋਕ ਵੋਟ ਪਾਉਣਗੇ।
ਸਾਬਕਾ ਕੈਬਨਿਟ ਮ- ਅ, ਜਿਹੜੇ ਮ- ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਕਦੋਂ ਨਜ਼ਰ ਆਣਗੇ? ਅ, ਕਹਿ ਰਹੇ ਨੇ ਉਹ ਨਾਰਾਜ਼ ਨਜ਼ਰ ਆ ਰਹੇ ਨੇ ਕਿਉਂਕਿ ਕੰਪੇਨ ਨਹੀਂ ਕਰ ਰਹੇ।
ਨਾਰਾਜ਼ ਨਹੀਂ ਹੈ ਜੀ, ਥੋੜੀ ਤਬੀਅਤ ਖਰਾਬ ਹੋ ਗਈ ਸੀ, ਅੱਜ ਵੀ ਹਸਪੀਟਲ 'ਚ ਨੇ, ਟੈਸਟ ਸਭ ਹੋ ਰਹੇ ਨੇ। ਅੱਜ ਹੁਣੇ ਮੈਨੂੰ ਪਤਾ ਚੱਲਿਆ ਰਿਪੋਰਟਾਂ ਠੀਕ ਨੇ, ਇੱਕ ਦੋ ਦਿਨਾਂ ਦੇ ਵਿੱਚ ਡਿਸਚਾਰਜ ਕਰਕੇ ਆ ਜਾਣਾ।
ਪਰਿਵਾਰ ਕਦੋਂ ਆਏਗਾ ਸਾਹਮਣੇ? ਜਿਸ ਤਰ੍ਹਾਂ ਪਿਛਲੀ ਵਾਰ ਇਲੈਕਸ਼ਨ ਦੇ ਸਾਰਾ ਪਰਿਵਾਰ ਲੱਗਿਆ ਹੋਇਆ ਸੀ, ਕਦੋਂ ਪਰਿਵਾਰ ਨਜ਼ਰ ਆਏਗਾ?
ਦੇਖੋ, ਪਰਿਵਾਰ ਮੇਰੀ ਬੇਟੀ ਪੂਰੀ ਕਰ ਰਹੀ ਹੈ। ਬੇਟਾ ਮੇਰਾ ਆਇਆ ਸੀ, ਪਰ ਮਹਾਰਾਜ ਸਾਹਿਬ ਦੇ ਨਾਲ ਇੱਕ ਬੰਦਾ ਹੋਣਾ ਚਾਹੀਦਾ ਹੈ, ਉਹ ਨਾਲ ਲੈ ਕੇ ਆਉਣਗੇ। ਪਰਿਵਾਰ ਮੇਰਾ ਇੱਕ ਭਾਈ ਸੀ, ਉਹ ਲਾ ਡੇਢ ਸਾਲ ਹੋ ਗਿਆ ਗੁਜ਼ਰ ਗਿਆ, ਤੋ ਉਹਨਾਂ ਦਾ ਬੜਾ ਘਾਟਾ ਮੈਨੂੰ ਹੈਗਾ। ਇੱਕ ਮੇਰਾ ਦੂਜਾ ਭਾਈ ਸੀ, ਉਹਦਾ ਇੱਕਦਮ ਪ੍ਰੋਬਲਮ ਆ ਗਿਆ, ਬਹੁਤ ਸੀਰੀਅਸ ਪ੍ਰੋਬਲਮ, ਉਹ ਚਲੇ ਗਏ।
ਮੈਡਮ, ਚਾਰ ਸੌ ਦਾ ਚਾਰ ਸੌ ਦਾ ਪਾਰ ਜਿਹੜਾ ਅ, ਸਿੱਟਾ ਦੇ ਰੱਖਿਆ, ਕੀ ਲੱਗਦਾ ਵੀ ਤੁਸੀਂ ਤੁਹਾਨੂੰ ਕਿਉਂ ਚੁਣਨ? ਕੀ ਸਰਕਾਰ ਜੇ ਦੇਸ਼ 'ਚ ਬੀਜੇਪੀ ਦੀ ਆ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦਾਅਵਾ ਕਰ ਰਹੇ ਹੋ, ਕੀ ਲੱਗਦਾ ਵੀ ਨਾ ਜਿਹੜੇ ਵੋਟਰ ਨੇ ਪਟਿਆਲਾ ਲੋਕ ਸਭਾ ਦੇ, ਕਿਉਂ ਚੁਣਨ ਤੁਹਾਨੂੰ?
ਦੇਖੋ, ਇੱਕ ਮਜ਼ਬੂਤ ਸਰਕਾਰ ਆਏਗੀ ਸੈਂਟਰ 'ਚ ਤਾਂ ਹੀ ਸਾਡਾ ਭਵਿੱਖ ਵੀ ਬਣੂਗਾ, ਦੇਸ਼ ਦਾ ਭਵਿੱਖ ਬਣੂਗਾ। ਇੱਕ ਇਹੋ ਜਿਹੀ ਸਰਕਾਰ ਜਿਹੜੀ ਸਾਡੀਆਂ ਸਰਹੱਦਾਂ ਨੂੰ ਸੁਰੱਖਿਅਤ ਰੱਖੇ, ਸਾਡੀ ਆਰਥਿਕ ਸਥਿਤੀ ਸੁਰੱਖਿਅਤ ਰੱਖੇ, ਜਿਹੜੀ ਗਿਆਰ੍ਹਵੇਂ ਨੰਬਰ ਤੋਂ ਪੰਜਵੇਂ ਨੰਬਰ 'ਤੇ ਦੁਨੀਆ 'ਚ ਆਈ ਹੈ ਔਰ ਜਿਸ ਦਾ ਮਨੋਬਲ ਇੰਨਾ ਉੱਚਾ ਹੋਏ, ਇੰਨਾ ਕਿਰਦਾਰ ਉੱਚਾ ਹੋਏ ਪੂਰੇ ਪੂਰੇ ਦੁਨੀਆ ਦੇ ਵਿੱਚ ਕਿ ਸਾਡੀ ਭਾਰਤ ਦੀ ਗੱਲ ਮੰਨੀ ਜਾਏ ਔਰ ਸਾਡੀ ਪੂਰੀ ਬੋਲ ਬਾਣੀ ਹੋਏ ਹਰ ਇੱਕ ਗੱਲ ਦੇ ਵਿੱਚ।
ਮੈਮ, ਕੋਈ ਇਹੋ ਜਿਹੀ ਗੱਲ ਵੀ ਹੈ ਕਿ ਕੋਈ ਕਿਸਾਨ ਜਾਂ ਪਿੰਡਾਂ ਦੇ ਆਗੂ ਤੁਹਾਡੇ ਕੋਲ ਮਹਿਲ 'ਚ ਤੁਹਾਨੂੰ ਮਿਲਣ ਆ ਰਹੇ ਨੇ?
ਨਹੀਂ ਜੀ, ਮੈਨੂੰ ਨਹੀਂ।
ਡਾਕਟਰ ਬਲਬੀਰ ਦੀ ਵਿਰੋਧਤਾ ਬੜੀ ਹੈ। ਹਲਕੇ ਦੇ ਵੋਟਰ ਜਿਹੜੇ ਨੇ, ਜਿਹੜੇ ਪਟਿਆਲਾ ਲੋਕ ਸਭਾ, ਪਟਿਆਲਾ ਦਿਹਾਤੀ ਦੇ ਹਲਕੇ ਦੇ ਨੇ, ਉਹ ਕਹਿੰਦੇ ਨੇ ਡਾਕਟਰ ਬਲਬੀਰ ਨਜ਼ਰ ਨਹੀਂ ਆਏ। ਕੀ ਲੱਗਦਾ ਵੀ ਜੇਕਰ ਡਾਕਟਰ ਬਲਬੀਰ ਪਟਿਆਲਾ ਦਿਹਾਤੀ ਨਜ਼ਰ ਨਾ ਆਏ, ਪੂਰੇ ਪਟਿਆਲਾ ਲੋਕ ਸਭਾ 'ਚ ਕਿਵੇਂ ਨਜ਼ਰ ਆਉਣਗੇ?
ਮੇਰੇ ਖਿਆਲ 'ਚ ਆਪਣੇ ਤਰੀਕੇ ਨਾਲ ਉਹ ਪੂਰਾ ਆਪਣਾ ਕੈਂਪੇਨ ਚਲਾ ਰਹੇ ਨੇ। ਹਰ ਇੱਕ ਜਿਹੜਾ ਮੈਦਾਨ ਦੇ ਵਿੱਚ ਹੈ, ਉਹ ਆਪਣੀ ਪੂਰੀ ਕੋਸ਼ਿਸ਼ ਕਰਦਾ ਕਿ ਮੈਂ ਵੱਧ ਤੋਂ ਵੱਧ ਕੈਂਪੇਨ ਚਲਾਵਾਂ। ਅੰਤ ਦੇ ਵਿੱਚ ਸਾਰੇ ਲੋਕਾਂ ਨੇ ਹੀ ਫਤਵਾ ਦੇਣਾ ਕਿ ਕਿਸ ਕੈਂਡੀਡੇਟ ਨੂੰ ਪਾਉਣਾ। Thank you.